ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਅਮਲ ਕਰਨਾ ਪਏਗਾ, ਬਾਹਰੋਂ ਘਰ ਨੂੰ ਆਉਣਾ ਪਏਗਾ। ਘਰ 'ਚ ਹਨ ਖਜ਼ਾਨੇ। ਅੱਛਾ, ਸੋ ਇਹ ਰਿਜ਼ਕ ਲਈ, ਰੋਜ਼ੀ ਰੋਟੀ ਲਈ ਬਾਹਰ ਜਾਣਾ ਪੈਂਦਾ ਹੈ। ਜਹਾਂ ਦਾਣੇ ਤਹਾਂ ਖਾਣੇ। ਸੋ ਪਾਣੀ ਹੋ ਸਕਦਾ ਸਾਰੇ ਜਗ੍ਹਾ ਹਾਜ਼ਰ ਹੋਏ, ਵਿਆਪਕ ਹੋਏ, ਪਰ ਰੋਟੀ ਲਈ ਘਰੋਂ ਬਾਹਰ ਜਾਣਾ ਪੈਂਦਾ ਹੈ। ਜਿਵੇਂ ਦਾਸ ਦੀ ਖੋਜ ਹੈ, ਹਰੇਕ ਚੀਜ਼ ਅੰਦਰ ਹੈ। ਪਤਨੀ, ਬੱਚੇ, ਘਰ, ਗਾੜੀ, ਬੰਗਲਾ, ਸਭ ਜੋ ਬ੍ਰਹਮੰਡ 'ਚ ਹੈ, ਉਹ ਪਿੰਡੇ 'ਚ ਹੈ, ਇਹ ਸਰੀਰ 'ਚ ਹੈ। ਵਿਰਲੇ ਨੂੰ ਸਮਝ ਆਏਗੀ। ਬਾਹਰੋਂ ਅਸੀਂ ਲੰਗਰ ਛਕਿਆ, ਗੇਹੂੰ ਖੇਤਾਂ 'ਚ ਹੀ ਸੀ। ਸੋ ਕਿਸੇ ਦੇ ਘਰ ਫੈਕਟਰੀ ਨਹੀਂ ਲੱਗੀ। ਇਹ ਫੈਕਟਰੀ ਦੇ ਮਾਲ ਤੋਂ ਬਚਣਾ ਪਏਗਾ। ਕੁਦਰਤ ਦੀਆਂ ਚੀਜ਼ਾਂ ਖਾਣੀਆਂ ਪੈਣਗੀਆਂ, ਫਿਰ ਤੂੰ ਤੰਦਰੁਸਤ ਰਹੇਂਗਾ, ਚੜ੍ਹਦੀ ਕਲਾ 'ਚ ਰਹੇਂਗਾ। ਸੋ ਬਾਹਰੋਂ ਖੇਤਾਂ 'ਚ ਕਣਕ ਬੀਜੀ, ਲੰਗਰ ਬਣਿਆ, ਲੰਗਰ ਛਕਿਆ, ਫਿਰ ਖੂਨ ਬਣਿਆ, ਮਿੱਝ ਬਣੀ, ਹੱਡੀਆਂ ਬਣੀਆਂ, ਮਾਸ ਬਣਿਆ, ਸਰੀਰ ਦਾ ਸਰਕਲ ਚੱਲਿਆ। ਸੋ ਬੀਜ ਬਣਿਆ, ਮਾਂ ਦੇ ਪੇਟ 'ਚ ਗਿਆ, ਫਿਰ 9-10 ਮਾਸ ਬਾਅਦ ਫਿਰ ਜਨਮ ਹੋਇਆ, ਫਿਰ ਬਚਪਨ, ਜਵਾਨੀ, ਬੁਢਾਪਾ, ਆਖਰ ਅਗਲੇ ਸੰਸਾਰ ਨੂੰ ਛੱਡ ਕੇ ਜਾਣਾ ਹੈ। ਜੋ ਅੱਖਾਂ ਨਾਲ ਦਿਸ ਰਿਹਾ ਹੈ, ਇਹਦਾ ਨਾਸ ਹੈ, ਇਹਦਾ ਅੰਤ ਹੈ, ਪਰ ਪਰਮੇਸ਼ਰ ਬੇਅੰਤ ਹੈ। ਆਓ ਖਾਲਸਾ ਰਾਜ ਦੀ ਗੱਲ ਕਰੀਏ, ਖਾਲਿਸਤਾਨ ਦੀ ਗੱਲ ਕਰੀਏ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਾਰਿਆਂ ਦੇ ਸਾਂਝੇ ਹਨ। ਆ ਬੈਠੇ ਸਾਰੇ, ਜਿਵੇਂ ਕਿਸੇ ਜੀਣਾ ਹੈ, ਪਰਮੇਸ਼ਰ ਵੱਲੋਂ ਆਜ਼ਾਦੀ ਹੈ। ਇੱਕ ਅਵਾਰਾਪਨ ਹੈ।
ਇੱਕ ਆਜ਼ਾਦੀ ਹੈ। ਸੋ ਜਿਹੜਾ ਵੀ ਕਰਮ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਇਹ ਪਾਪ ਪੁੰਨ ਤੋਂ, ਨਰਕ ਸੁਰਗ ਤੋਂ, ਦਿਨ ਰਾਤ ਤੋਂ, ਨਰ ਮਾਦੇ ਤੋਂ, ਲਾਭ ਹਾਨੀ ਤੋਂ ਇਹ ਬਰਾਬਰ ਚੱਲਣਾ ਪਏਗਾ। ਦੁੱਖ ਸੁੱਖ ਤੋਂ। ਇੱਕੋ ਹੀ ਚੀਜ਼ਾਂ ਹਨ, ਦੋ ਦੋ ਹਨ ਰੂਪ ਦਿਸਦੇ। ਸੋ ਇਹ ਹਿੰਦੂ ਜੀ, ਇਹ ਮੁਸਲਮਾਨ ਜੀ, ਇਹ ਈਸਾਈ ਜੀ, ਨਹੀਂ, ਅਸੀਂ ਧਰਮ ਦੀਆਂ ਵੰਡੀਆਂ ਪਾਤੀਆਂ। ਸਾਰੇ ਮਨੁੱਖਾਂ ਦਾ ਇੱਕੋ ਧਰਮ ਹੈ, ਇੱਕੋ ਹੈ ਭਾਈ, ਇੱਕੋ ਹੈ। ਅੱਜ 90% ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ। ਗੁਰਮਤ ਸਮਝਣੀ ਪਏਗੀ, ਗੁਰਮੁਖ ਬਣਨਾ ਪਏਗਾ, ਬਾਹਰੋਂ ਘਰ ਨੂੰ ਆਉਣਾ ਪਏਗਾ। ਭੋਜਨ ਛਕਿਆ ਸੀ, ਅੰਦਰ ਸੰਘਰਸ਼ ਚੱਲਿਆ, ਫਿਰ ਬੀਜ ਬਣਿਆ, ਮਾਂ ਦੇ ਪੇਟ 'ਚ ਗਿਆ, ਫਿਰ ਜਨਮ ਹੋਇਆ, ਆਖਰ ਫਿਰ ਰੰਗਲੇ ਸੰਸਾਰ ਨੂੰ ਛੱਡ ਕੇ ਚਲਾ ਗਿਆ। ਫਿਰ ਦਾਹ ਸੰਸਕਾਰ ਹੋਇਆ, ਜਾਂ ਜਲ ਪ੍ਰਵਾਹ ਹੋਇਆ, ਜਾਂ ਪਾਣੀ 'ਚ, ਜਲ 'ਚ, ਜਾਂ ਧਰਤੀ 'ਚ ਦਬਾਇਆ ਗਿਆ, ਫਿਰ ਮਿੱਟੀ 'ਚ ਮਿੱਟੀ ਹੋ ਗਿਆ। ਐ ਸਰਕਲ ਚੱਲ ਰਿਹਾ ਹੈ। ਪਰਮੇਸ਼ਰ ਦਾ ਗੱਡਿਆ ਹੋਇਆ ਹੈ ਸਭ ਕੁਛ। ਇਹ ਗੱਡਿਆ ਹੋਇਆ ਰੁੱਖ ਤਾਂ ਹੀ ਵਧੇਗਾ। ਅਸੀਂ ਵੀ ਆਪਣੇ ਫੈਸਲੇ ਤੇ ਅਟਲ ਰਹਿਣਾ ਸੀ, ਆਪਣੇ ਆਪ ਨੂੰ ਸਮਝਣਾ ਸੀ, ਆਪਣੇ ਆਪ ਦੀ ਜਾਣ ਪਛਾਣ ਕਰਨੀ ਸੀ। ਸੋ ਭਗਤ ਕਬੀਰ ਜੀ ਉਹ ਵਿਆਪਕ ਹਨ। ਉਹਨਾਂ ਦੀ ਜੋ ਬਾਣੀ ਹੈ, ਸਾਰੇ ਸੰਸਾਰ ਲਈ ਸਾਂਝੀ ਹੈ। ਉਹ ਖਾਲਸਾ ਹੈ। ਇਹ ਸੂਰਜ, ਚੰਦਰਮਾ ਭੈ 'ਚ ਹਨ, ਡਰ 'ਚ ਹਨ, ਹੁਕਮ 'ਚ ਹਨ। ਧਰਤੀ ਵੀ ਹੁਕਮ 'ਚ ਘੁੰਮ ਰਹੀ ਹੈ, ਇੱਕ ਮਿੰਟ ਸਕਿੰਟ ਲੇਟ ਫੇਟ ਨਹੀਂ ਹੋ ਰਿਹਾ। ਸਭ ਕੁਛ ਉਹਨੇ ਪੱਕੇ ਕਾਨੂੰਨ ਬਣਾਤੇ ਹਨ ਪਰਮੇਸ਼ਰ ਨੇ। ਉਹ ਤੋੜਦਾ ਨਹੀਂ। ਹਵਾ 'ਚ ਛੱਡਤੀ ਤਾਕਤ, ਇੱਕ ਵਾਰ ਛੱਡਤੀ, ਇੱਕ ਰਸ ਚੱਲ ਰਿਹਾ ਹੈ। ਉਹਦੇ ਕੋਲ ਤਾਕਤ ਕੀ ਹੈ? ਉਹਦੇ ਕੋਲ ਤਾਕਤ ਹੈ ਨਿੱਤ ਨਵੇਂ ਵਾਲੀ। ਗੂਠੇ ਵਰਗਾ ਗੂਠਾ ਨਹੀਂ ਬਣਾਉਂਦਾ, ਚਿਹਰੇ ਵਰਗਾ ਚਿਹਰਾ ਨਹੀਂ ਬਣਾਉਂਦਾ, ਦਾਣੇ ਵਰਗਾ ਦਾਣਾ ਨਹੀਂ ਬਣਾਉਂਦਾ। ਜੋ ਹੁਣ ਤਰੀਕ ਲੰਘ ਗਈ ਅੱਜ, 10/8/2025, ਫਿਰ ਦੁਬਾਰਾ ਨਹੀਂ ਆਉਣੀ ਜਿਹੜੀ ਤਰੀਕ ਲੰਘ ਗਈ। ਸੋ ਅਸੀਂ ਪੈਸੇ ਦੇ ਮਿੱਤਰ ਹੋ ਗਏ, ਅੱਖਾਂ ਸਾਡਾ ਮਾਇਆ ਵੇਖਣਗੀਆਂ। ਸੰਸਾਰ ਕੀ ਹੈ? ਇਹ ਮਾਇਆ ਹੈ। ਅੰਦਰਲੀਆਂ ਅੱਖਾਂ ਨਿਰੰਕਾਰ ਨੂੰ ਵੇਖਣਗੇ। ਅੰਦਰਲੇ ਕੰਨ ਹਨ। ਅੱਛਾ, ਅੰਦਰ ਵੀ ਕੰਨ ਹਨ? ਹਾਂ। ਸੋ ਅੰਦਰੋਂ ਪਤਨੀ ਕਿਵੇਂ ਨਿਕਲੇਗੀ? ਜੇ ਤੂੰ 2-3 ਕੁਆਂਟਲ ਦਾ ਹੈ, ਗੈਂਡੇ ਵਰਗਾ ਹੈ, ਹਾਥੀ ਵਰਗਾ ਹੈ, ਤੈਨੂੰ ਕਿਹੜਾ ਧੀ ਦੇ ਦੇਗਾ ਪਾਲ ਕੇ 20-25 ਸਾਲ ਦੀ? ਅਗਲਾ ਕਹਿੰਦਾ, ਤੂੰ ਨਹਿਰ 'ਚ ਧੱਕਾ ਦੇ ਦਈਏ। ਤੂੰ ਫਿੱਟ ਫਿੱਟ ਰਹਿਣਾ ਸੀ, ਚਾਹੇ ਤੇਰੇ ਕੋਲ ਜਾਇਦਾਦ ਵੀ ਹੈ, ਠੀਕ ਹੈ। ਸੋ ਆਪਣੇ ਆਪ ਦਾ ਅੰਤਰਜਾਮੀ ਹਾਂ ਅਸੀਂ, ਪਰਮੇਸ਼ਰ ਨੇ ਅੰਤਰਜਾਮੀ ਬਣਾਇਆ ਹੈ। ਆਪਣੀ ਸਿਹਤ ਦਾ, ਆਪਣੇ ਘਰ ਦਾ, ਆਪਣੇ ਪਰਿਵਾਰ ਦਾ। ਪਰਿਵਾਰ ਕੀ ਹੈ? ਇਹ ਅੱਖਾਂ ਹਨ, ਕੰਨ ਹਨ। ਸੋ ਜਦੋਂ ਸਾਡਾ ਝੂਠ ਚੱਲਦਾ, ਅਸੀਂ ਬਹੁਤ ਖੁਸ਼ ਹੁੰਦੇ ਹਾਂ। ਅੱਛਾ, ਸਾਡਾ ਝੂਠ ਚੱਲ ਗਿਆ, ਨਹੀਂ, ਬਿਨ ਪਾਣੀ ਤੋਂ ਡੁੱਬ ਜਾਂਗੇ। ਇਹ ਰਹਾਉ। ਜ਼ਿੰਦਗੀ 'ਚ ਗੱਡੀ ਭਜਾਣੀ ਨਹੀਂ ਸੀ, ਸੋਚਣਾ ਸੀ ਕਦੀ। ਸੋ ਇਹ ਹੈਂਗ ਹੋਇਆ ਮਨ ਨਹੀਂ ਕੁਛ ਕਰ ਸਕਦਾ। ਮਨ ਹੀ ਸਰੀਰ ਦਾ ਡਰਾਈਵਰ ਹੈ। ਤਨ ਦੀ ਖੁਰਾਕ ਹੋਰ ਹੈ, ਤਨ ਦੇ ਰੋਗ ਹੋਰ ਹਨ। ਮਨ ਦੀ ਖੁਰਾਕ ਹੋਰ ਹੈ, ਮਨ ਦੇ ਰੋਗ ਹੋਰ ਹਨ। ਅਸੀਂ ਮਾਨਸਿਕ ਦੁਖੀ ਹਾਂ। ਜਿਹਨੂੰ ਵੇਖੋ ਦੁਖੀ ਹੈ ਵੀ ਸਭ ਕੁਛ, ਪਰ ਕਾਰਨ ਦਾ ਪਤਾ ਨਹੀਂ ਦੁਖੀ। ਇੱਕ ਵਾਰੀ ਅੰਦਰ ਸਹਿਮ ਵਹਿਮ ਵੜ ਗਿਆ, ਭਰਮ ਵੜ ਗਿਆ, ਉਹ ਨਿਕਲਣਾ ਔਖਾ ਹੈ। ਇਹ ਮੁੱਢੋਂ ਰੁੱਖ ਪੁੱਟਾਂਗੇ ਤਾਂ ਇਹ ਰੁੱਖ ਸੁੱਕੇਗਾ। ਇਹ ਜੜ੍ਹ ਨਾਲ ਜੁੜਨਾ ਪੈਣਾ ਸੀ। ਜਿਹੜਾ ਰੁੱਖ ਅਸਮਾਨ ਨੂੰ ਛੂਹ ਰਿਹਾ ਹੈ, ਉਹਦੀਆਂ ਜੜ੍ਹਾਂ ਧਰਤੀ 'ਚ ਵੀ ਹਨ। ਅੱਛਾ, ਸੋ ਗੱਡੇ ਹੋਏ ਦਾ ਨਾਮ ਹੈ ਗਾੜੀ, ਚਲਤੀ ਕਾ ਨਾਮ ਹੈ ਗਾੜੀ। ਰੁਕਿਆ ਹੋਇਆ ਗੱਡਾ ਹੈ। ਰੁਕਿਆ ਹੋਇਆ ਤੇਰਾ ਮਨ ਹੈਂਗ ਹੋਇਆ ਨਹੀਂ। ਸੋ ਇਹ ਗਊ ਦੁੱਧ ਨਹੀਂ ਦਿੰਦੀ। ਜਦੋਂ ਇੰਨਾ ਪਤਾ ਲੱਗ ਗਿਆ, ਫਿਰ ਅਸੀਂ ਇਹ ਸਮਝ ਜਾਵਾਂਗੇ। ਸੋ ਕੀ ਪ੍ਰਾਪਤ ਕਰਨਾ ਹੈ, ਕਿਉਂ ਕਰਨਾ ਹੈ?
ਕੀ ਕਰਨਾ, ਕਿਉਂ ਕਰਨਾ ਹੈ, ਕਿਵੇਂ ਕਰਨਾ, ਜਦੋਂ ਇਹ ਪਤਾ ਲੱਗ ਗਿਆ, ਫਿਰ ਜੀਵਨ ਬਾਜੀ ਜਿੱਤ ਜਾਂਗੇ। ਗਊ ਮਲ ਮੂਤਰ ਦਿੰਦੀ ਹੈ, ਦੁੱਧ ਆਪ ਪ੍ਰਗਟ ਕਰਨਾ ਪੈਂਦਾ ਹੈ। ਸੋ ਇਹ ਜੰਤਰ ਕੀ ਹੈ, ਮੰਤਰ ਕੀ ਹੈ, ਤੰਤਰ ਕੀ ਹੈ? ਉਹਦਾ ਜੰਤਰ ਚੱਲ ਰਿਹਾ ਹੈ। ਗਊ, ਮੈਂਸ, ਇਹ ਖਲ ਖਾ ਕੇ, ਪੱਠੇ ਖਾ ਕੇ ਦੁੱਧ, ਅੰਮ੍ਰਿਤ ਵਰਗਾ ਦੁੱਧ ਦੇ ਰਹੀ ਹੈ। ਸਾਹਮਣੇ ਮਸ਼ੀਨ ਕੌਤਕ ਹੋ ਰਿਹਾ। ਇਹ ਦੁੱਧ ਤੇ ਕੀ ਜੰਤਰ ਚੱਲੇ? ਮੰਤਰ ਕੀ ਹੈ? ਸੰਸਕ੍ਰਿਤੀ ਦਾ ਸ਼ਬਦ ਹੈ, ਜੋ ਸ਼ਬਦ ਹਨ। ਸ਼ਬਦ ਸਭ ਤੋਂ ਵੱਡਾ ਹਥਿਆਰ ਹੈ, ਇਹਦੇ ਅੱਗੇ ਕੋਈ ਨਹੀਂ ਖੜ੍ਹ ਸਕਦਾ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸੱਚ ਦਾ ਡੰਕਾ ਵਜਾਇਆ। ਸੱਚ ਸਭਨਾਂ ਦਾ ਖਸਮ ਹੈ। ਸੱਚ ਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਕੀ ਪ੍ਰਾਪਤ ਕਰਨਾ, ਸਭ ਕੁਛ ਇਹ ਦੇਹੀ ਚੋਂ ਮਿਲੇਗਾ। ਤੂੰ ਆਪਣੇ ਆਪ ਨੂੰ ਫਿੱਟ ਫਿੱਟ ਰੱਖ, ਨਹੀਂ ਤੇ ਅੰਦਰੋਂ ਹੀ ਸਭ ਕੁਝ ਪ੍ਰਗਟ ਹੋਣਾ ਹੈ। ਮਾਇਆ ਕਮਾਣੀ ਪਏਗੀ। ਠੀਕ ਹੈ, ਸੰਸਾਰ ਨੂੰ ਅਸੀਂ ਮਾੜਾ ਕਹਿੰਦੇ ਹਾਂ, ਕਿਹੜੇ ਸੰਸਾਰ 'ਚ ਰਹਿਣਾ ਹੈ? ਸੋ ਅਸੀਂ ਲੈਣ ਆਏ ਸੀ ਆਨੰਦ, ਖੇੜਾ, ਖੁਸ਼ੀ, ਪਰ ਹੋਰ ਧੰਦਿਆਂ 'ਚ ਹੋ ਗਏ। ਸੋ ਇਹ ਜੰਤਰ ਤੰਤਰ ਮੰਤਰ ਠੀਕ ਹੈ, ਪ੍ਰਣਾਮ ਹੈ, ਇਹ ਨਮਸਕਾਰ ਹੈ ਜੰਤਰਾਂ ਦੇ ਜੰਤਰਾਂ ਨੂੰ, ਮੰਤਰਾਂ ਦੇ ਮੰਤਰ ਨੂੰ, ਤੰਤਰਾਂ ਦੇ ਤੰਤਰ ਨੂੰ। ਸਭ ਕੁਛ ਖੇਲ ਚੱਲ ਰਿਹਾ, ਕਿੱਡਾ ਸੋਹਣਾ। ਉਹਨੇ ਪੱਕੇ ਕਾਨੂੰਨ ਬਣਾ ਕੇ, ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਪੈਂਦਾ। ਪਰਮੇਸ਼ਰ ਆਇਆ ਹੋਇਆ ਹੈ। ਅਸੀਂ ਬਾਹਰ ਹਾਜ਼ਰ ਸਮਝਦੇ ਹਾਂ, ਨਹੀਂ, ਆਪਣੇ 'ਚ ਹਾਜ਼ਰ ਨਹੀਂ ਸਮਝਦੇ। ਸੋ ਇਹ ਕਾਰ ਰੂਪ ਸੇਵਾ ਕਰਨੀ ਸੀ, ਆਪਣੀ ਸੇਵਾ ਕਰਨੀ, ਆਪਣੇ ਆਪ ਨੂੰ ਪਿਆਰ ਕਰਨਾ ਹੈ, ਇਹੀ ਭਗਤੀ ਹੈ। ਸੋ ਸਿੱਖ ਹੋਰ ਹੈ, ਸਿੱਖੀ ਹੋਰ ਹੈ। ਇਹ ਪੰਜਾਬ ਦੇ ਵਾਰਸ ਨਹੀਂ। ਸੋ ਸਾਰੇ ਸੰਸਾਰ ਦੀ ਗੱਲ ਕੀਤੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ। 2030 ਚ ਸੰਵਿਧਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲਾਗੂ ਹੋਏਗਾ। ਸੋ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਾਂ। ਇਹ ਵਿਗਿਆਨ ਨੇ, ਸਾਇੰਸ ਨੇ ਬਾਹਰੋਂ ਵੱਡਾ ਕਰਤਾ ਨਹੀਂ। ਅੱਜ ਇੱਕ ਦੂਜੇ ਤੋਂ ਡਰ ਰਹੇ ਹਾਂ, ਵੱਡੇ ਵੱਡੇ ਹਥਿਆਰ ਬਣ ਗਏ। ਸੋ ਇਹ ਆਕਾਸ਼ 'ਚ ਹਥਿਆਰ ਹੈ, ਗੈਸਾਂ ਹਨ, ਪਰਮਾਣੂ ਹੈ, ਉੱਪਰੋਂ ਛੱਡਿਆ ਜਾਏਗਾ। ਇਹ ਜਾਨਵਰ ਪਸ਼ੂ ਚਲਾਣਾ ਕਰ ਜਾਣਗੇ, ਰੁੱਖ ਰਹਿ ਜਾਣਗੀਆਂ, ਇਮਾਰਤਾਂ ਰਹਿ ਜਾਣਗੀਆਂ, ਉੱਪਰੋਂ ਗੈਸਾਂ ਛੱਡੀਆਂ ਜਾਣਗੀਆਂ। ਅੱਜ ਇੱਕ ਦੂਜੇ ਤੋਂ ਡਰ ਨਾਲ ਜੀ ਰਹੇ ਹਾਂ। ਠੀਕ ਹੈ, ਪਰਮੇਸ਼ਰ ਦਾ ਡੰਡਾ ਸਭ ਤੇ ਹੈ, ਉਹ ਖਾਲਸਾ ਹੈ, ਉਹ ਪਿਓਰ ਹੈ, ਉਹ ਸ਼ੁੱਧ ਹੈ। ਤੂੰ ਹਿਲਾ ਕੇ ਵਿਖਾ ਉਹਦਾ ਰਾਜ, ਉਹਦਾ ਖਾਲਸਾ ਰਾਜ ਹੈ, ਸਾਰਿਆਂ ਤੇ ਚੱਲ ਰਿਹਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਬੈਠੇ ਹਨ, ਸਾਰਿਆਂ ਨੂੰ ਪਿਆਰ ਕੀਤਾ ਹੈ। ਸੋ ਏਕੇ ਦੀ ਗੱਲ ਕੀਤੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ, ਏਕਤਾ ਦੀ ਕੀਤੀ ਗੱਲ। ਅਸੀਂ ਇਕੱਠੇ ਬਹਿ ਜਾਣਾ ਨਹੀਂ, ਜੇ ਇਕੱਠੇ ਵਿਚਾਰ ਨਹੀਂ ਸਾਡੇ, ਫਿਰ ਇਹ ਬਾਹਰ ਦਾ ਝਗੜਾ ਅੰਦਰੋਂ ਖਤਮ ਹੋਏਗਾ? ਧਰਮੀ ਬਣਨਾ ਪਏਗਾ, ਭਗਤ ਬਣਨਾ ਪਏਗਾ, ਸੂਰਾ ਬਣਨਾ ਪਏਗਾ। ਸੋ ਫਿਰ ਤੇਰੀ ਸਦਾ ਜੈ ਜੈਕਾਰ ਹੋਏਗੀ, ਸੱਚ ਦੀ ਜੈ ਜੈਕਾਰ ਹੋਏਗੀ ਜੀ। ਸਾਡੇ ਅਕਾਊਂਟ ਵੇਖੋ, ਜਿਨ੍ਹਾਂ ਨੇ ਦੁਰਮਤ ਦਾ ਪ੍ਰਚਾਰ ਕੀਤਾ, ਝੂਠਾ ਪ੍ਰਚਾਰ ਕੀਤਾ, ਜੋ ਲੂਣ ਤੇਲ ਵੇਚਣ ਵਾਲਾ ਹੈ, ਉਹ ਅੱਗੇ ਹੈ। ਜੋ ਜ਼ਿਮੀਂਦਾਰ ਹੈ, ਜੋ ਹਾਰਡ ਵਰਕ ਕਰਦਾ ਹੈ, ਉਹ ਅੱਜ ਪਿੱਛੇ ਰਹਿ ਗਿਆ। ਠੀਕ ਹੈ, ਸਾਰਿਆਂ ਉੱਥੇ ਹੀ ਜਾਣਾ ਹੈ ਕੇਂਦੂ ਕੋਲ, ਮਿੱਟੀ 'ਚ ਮਿੱਟੀ ਹੋਣਾ ਹੈ। ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ। ਕਿਆ ਘਰ ਨਹੀਂ ਤੇਰਾ ਹੈ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਉਹ ਪਰਮੇਸ਼ਰ ਦੇ ਖਜ਼ਾਨੇ ਭਰੇ ਹੋਏ ਹਨ। ਉਹ ਕੰਟਰੋਲ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ। ਸੋ ਇਹ ਤ੍ਰਿਕੁਟੀ, ਦਸਵਾਂ ਦਰਬਾਰ, ਤੀਸਰੀ ਅੱਖ, ਇੱਕ ਸੂਖਮ ਸਰੀਰ, ਆਤਮਾ, ਇਹ ਖੋਲ੍ਹਣੀ ਪਏਗੀ ਜੀ। ਦਿਲਾਂ ਦੀ ਹਾਕ ਦਿਲ ਜਾਣਨਗੇ। ਦਿਲ ਕੰਡਕਟਰ ਹੈ, ਮਨ ਜੋ ਹੈ ਸਾਡਾ ਡਰਾਈਵਰ ਹੈ। ਜਿਹੋ ਜਿਹੀ ਮੈਂ ਸੋਚਦਾ ਹਾਂ, ਉਹੋ ਜਿਹਾ ਇਹ ਪ੍ਰੋਗਰਾਮ ਹੀ ਦੇਗਾ। ਜੇ ਮੈਂ ਦੂਜੀ ਖੁਰਲੀਆਂ 'ਚ ਪੱਠੇ ਖਾਂਦਾ ਹਾਂ, ਉਸੇ ਹੀ ਇਹ ਨਵੀਆਂ ਨਵੀਆਂ ਵਿਉਂਤਾਂ ਬਣਾਏਗਾ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਜੋ ਦੁਰਮਤ ਪੀਂਦੇ ਹਨ, ਠੀਕ ਹੈ, ਜੋ ਇਹ ਸ਼ਰਾਰਤੀ ਪਾਣੀ ਪੀਂਦੇ ਹਨ, ਉਹਨਾਂ ਦੀ ਹੋਰ ਗੱਲ ਹੈ। ਦੁਰਮਤ ਕੀ ਹੈ? ਜੋ ਝੂਠ ਦਾ ਪ੍ਰਚਾਰ ਹੋ ਰਿਹਾ ਹੈ, ਇਹ ਵਿਸ਼ ਹੈ। ਸੋ ਅੰਮ੍ਰਿਤ ਕੀ ਹੈ? ਅੰਮ੍ਰਿਤ ਹੈ ਸੱਚ। ਸੱਚ ਹੀ ਸਾਰਿਆਂ ਦਾ ਖਸਮ ਹੈ, ਸੱਚ ਹੀ ਸਾਰਿਆਂ ਨੂੰ ਚਲਾ ਰਿਹਾ ਹੈ ਜੀ।
ਇਹ ਸੂਰਜ ਵੀ, ਚੰਦਰਮਾ, ਧਰਤੀ, ਸਭ ਕੁਛ ਉਹਦੇ ਡਰ 'ਚ ਹੈ, ਹੁਕਮ 'ਚ ਹੈ। ਹੁਕਮ ਕੀ ਹੈ? ਜੋ 1 ਮਿੰਟ ਸਕਿੰਟ ਪਿੱਛੇ ਲੰਘ ਗਿਆ, ਉਹਦਾ ਹੁਕਮ ਹੈ। ਮੰਨਣਾ ਪਏਗਾ, ਆਪਣੀਆਂ ਮਨ ਮਰਜ਼ੀਆਂ ਛੱਡਣੀਆਂ ਪੈਣਗੀਆਂ, ਗੁਰੂ ਦੀ ਮੱਤ ਧਾਰਨੀ ਪਏਗੀ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਸੱਜੇ ਜਾਣਾ, ਖੱਬੇ ਜਾਣਾ, ਕਿੰਨਾ ਚਿਰ ਕੋਈ ਦੱਸੇਗਾ? ਸੋ ਕੀ ਪ੍ਰਾਪਤ ਕਰਨਾ ਹੈ? ਸਭ ਕੁਛ ਇਹ ਦੇਹੀ 'ਚ ਹੀ ਮਿਲੇਗਾ ਜੀ। ਉਹ ਆਇਆ ਹੋਇਆ ਹੈ, ਅੰਦਰ ਹੀ, ਅੰਦਰਲੀ ਸੂਖਮ ਅੱਖ ਵੇਖੇਗੀ ਜੀ। ਸਾਡੇ ਕੋਲ ਗਿਆਨ ਕਿੰਨਾ ਹੈ? ਸਮੁੰਦਰ ਚੋਂ ਇੱਕ ਚਮਚਾ। ਸੋ ਇਹ ਅਸੀਂ ਦੋ ਲੱਤਾਂ ਵਾਲੇ ਪਸ਼ੂ ਹਾਂ, ਸਿੰਗ ਮਾਰਦੇ ਹਾਂ, ਲੜਦੇ ਹਾਂ, ਝਗੜਦੇ ਹਾਂ ਜੀ। ਜੰਤਰ ਤੰਤਰ ਮੰਤਰ ਸਾਰਾ ਉਹਦਾ ਖੇਡ ਹੈ ਜੀ। ਵਿਰਲੇ ਨੂੰ ਸਮਝ ਆਉਂਦਾ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ। ਗੁਰਬਾਣੀ ਅੰਮ੍ਰਿਤ ਰੂਪ ਹੈ। ਸੋ ਸਾਰੇ ਸੰਸਾਰ 'ਚ ਰੇਂਜ ਹੈ, ਗੁਰੂ ਦੀ ਵੀ ਸਾਰੇ ਸੰਸਾਰ 'ਚ ਰੇਂਜ ਹੈ, ਪਰਮੇਸ਼ਰ ਵੀ ਵਿਆਪਕ ਹੈ। ਜਿੱਥੋਂ ਤੱਕ ਕਿਰਨਾਂ ਜਾਂਦੀਆਂ ਨੇ ਸੂਰਜ ਦੀਆਂ, ਉੱਥੋਂ ਤੱਕ ਉਹਦਾ ਰਾਜ ਹੈ, ਖਾਲਸਾ ਰਾਜ ਹੈ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਇੱਕੋ ਵਾਰੀ ਭੰਡਾਰੇ ਧਰਤੀ 'ਚ ਪਾਏ ਹਨ। ਜਿਉਂ-ਜਿਉਂ ਸਾਨੂੰ ਅਕਲ ਆ ਰਹੀ ਹੈ, ਸੂਝ-ਬੂਝ ਆ ਰਹੀ ਹੈ, ਅਸੀਂ ਖਜ਼ਾਨੇ ਕੱਢ ਰਹੇ ਹਾਂ। ਠੀਕ ਹੈ, ਜਾਨਵਰ ਪਸ਼ੂ ਕੀ ਕਰ ਸਕਦੇ ਸੀ ਜੇ ਮਨੁੱਖ ਜਨਮ ਹੀ ਨਾ ਲੈਂਦਾ? ਸੋ ਇਹ ਪਰਮੇਸ਼ਰ ਕਹਿੰਦਾ, ਦੱਸੋ, ਕੰਟਰੋਲ ਰੂਮ ਵਿਖਾ ਦਿੰਦਾ, ਕੁਰਸੀ ਤੇ ਬਿਠਾ ਦਿੰਦਾ ਹੈ। ਸੋ ਬੰਦਿਆਂ ਤੋਂ ਜ਼ਿਆਦੀਆਂ ਇਹ ਬੱਚੀਆਂ ਦਾ ਉਹਨੇ ਬੰਦੋਬਸਤ ਕੀਤਾ ਨਾ। ਜੇ ਅਸੀਂ ਇਹ ਨਰ ਮਾਦੇ, ਇਹਦੇ 'ਚ ਅਸੀਂ ਫਰਕ ਰੱਖਦੇ ਹਾਂ, ਨਹੀਂ। ਜੋ ਇਸਤਰੀਆਂ ਹਨ, ਨਾਰੀ ਹੈ, ਉਹ ਹੀ ਮਨੁੱਖ ਜਾਤ ਹੈ। ਸੋ ਹੋਰ ਜਾਤ ਥੋੜ੍ਹਾ ਹੈ। ਅਸੀਂ ਮੁੰਡੇ ਕੁੜੀ 'ਚ ਫਰਕ ਸਮਝਦੇ ਹਾਂ। ਸੋ ਅੱਜ ਜਿਨ੍ਹਾਂ ਦੇ ਭਰਾ ਨਹੀਂ, ਰੱਖੜੀ ਦਾ ਤਿਉਹਾਰ ਹੈ, ਉਹ ਨੈਗੇਟਿਵ ਪੁਆਇੰਟ ਉਹਨਾਂ ਦੇ ਮਨ ਤੇ ਜਾਏਗਾ। ਸਾਡੇ ਮਨ 'ਚ ਗੋਰਾ ਰੰਗ ਪਾਤਾ, ਕਾਲਾ ਰੰਗ ਵੀ ਪਰਮੇਸ਼ਰ ਦਾ ਹੈ। ਸੋ ਸਾਰੇ ਰੰਗ ਉਹਦੇ ਹਨ। ਸਾਡੀ ਖੋਪਰੀ 'ਚ ਪਾਤਾ ਵੀ ਗੋਰਾ ਰੰਗ ਚੰਗਾ ਹੁੰਦਾ ਹੈ। ਅੱਛਾ, ਸੋ ਜੇ ਕਾਲੇ ਪਰਿਵਾਰ 'ਚ ਗੋਰਾ ਜੰਮ ਪਏ, ਗੋਰਾ ਬੱਚਾ ਆ ਜੇ, ਸ਼ੱਕ ਹੋਏਗਾ ਨਾ। ਸੋ ਜੇ ਗੋਰੇ 'ਚ ਕਾਲਾ ਤਵੇ ਵਰਗਾ ਜੰਮ ਪਿਆ ਬੱਚਾ, ਸ਼ੱਕ ਹੋ ਜਾਣਾ ਹੈ। ਪਰਮੇਸ਼ਰ ਦੇ ਇਹ ਖਾਲਸੇ ਰਾਜ 'ਚ, ਹੁਕਮ 'ਚ ਦਖਲਅੰਦਾਜ਼ੀ ਦੇਵਾਂਗੇ, ਅਸੀਂ ਆਪ ਜ਼ਿੰਮੇਦਾਰ ਹਾਂ। ਸਾਰੇ ਰੰਗ ਨਰੈਣ ਦੇ ਹਨ। ਅਸੀਂ ਛੋਟੀ ਮੱਤ ਦੇ ਹਾਂ, ਤੁੱਛ ਮੱਤ ਦੇ ਹਾਂ। ਦੁਰਮਤ ਇਹ ਕਹਿੰਦੇ ਸ਼ਰਾਬੀ ਸ਼ਰਾਬ ਪੀਂਦਾ ਹੈ, ਨਹੀਂ। ਜੇ ਸਾਨੂੰ ਗਲਤ ਅਰਥ ਦਿੱਤੇ ਜਾਂਦੇ ਹਨ ਗੁਰਬਾਣੀ ਦੇ, ਉਹ ਸ਼ਰਾਬ ਤੋਂ ਵੀ ਖਤਰਨਾਕ ਹਨ। ਅੱਜ 90% ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ, ਤਾਂ ਹੀ ਇਹ ਹਾਲ ਹੈ ਸਾਡਾ ਪੰਜਾਬ ਦਾ। ਅੱਜ ਜਿਹੜੇ ਗੱਲਾਂ ਬੀਬੇ ਬੀਬੇ ਬਣਦੇ ਹਨ, ਬਗਲੇ ਬਣਦੇ ਹਨ, ਡੱਡੀਆਂ ਦੀ ਅੱਖਾਂ ਮੀਟ ਕੇ ਬੈਠੇ ਹਨ, ਭਗਤੀ ਕਰਦੇ ਹਨ, ਨਹੀਂ, ਇਹਨਾਂ ਨੇ ਡੱਡੀਆਂ ਨੂੰ ਖਾਣਾ ਹੈ। ਸੋ ਸਾਨੂੰ ਹਸਾਣਾ ਹੈ। ਇਹ ਕਿਸੇ ਮਾਰ ਤੇ ਹਨ ਜਿਹੜੇ ਖਾਲਸਾ ਰਾਜ ਵਾਲੇ ਕਰਦੇ ਹਨ। ਪਰਮੇਸ਼ਰ ਦਾ ਰਾਜ ਹਿਲਾ ਕੇ ਵਿਖਾਓ, ਉਹਦਾ ਖਾਲਸਾ ਰਾਜ ਹੈ ਜੀ, ਸਾਰਾ ਕੁਝ ਚੱਲ ਰਿਹਾ ਹੈ ਆਪਣੇ ਆਪ। ਇਹ ਛੱਤ ਗਿਰੇਗਾ, ਸਾਰਾ ਕੁਝ ਛੱਤ ਬਣਾਉਣਾ ਪਏਗਾ ਜਾਂ ਹੋਰ ਕਿਤੇ ਰਹਿਣਾ ਪਏਗਾ। ਕੀ ਭੁੱਖ ਰੋਕ ਸਕਦਾ ਹੈ? ਪੋਟੀ ਰੋਕ ਸਕਦਾ ਹੈ? ਬੱਚਾ ਜਵਾਨ ਹੋ ਗਿਆ, ਕਿਵੇਂ ਰੋਕ ਲਏਗਾ? ਸੋ ਸਭ ਕੁਝ ਆਪਣੇ ਆਪ ਚੱਲ ਰਿਹਾ ਹੈ। ਸੋ ਬਚਪਨ, ਜਵਾਨੀ, ਬੁਢਾਪਾ, ਜੋ ਅੱਖਾਂ ਨਾਲ ਵੇਖ ਰਿਹਾ ਉਹਦਾ ਨਾਸ ਹੈ ਜੀ। ਜੋ ਨਹੀਂ ਵੇਖਿਆ ਉਹ ਨਵਾਂ ਹੈ, ਜੋ ਵੇਖ ਲਿਆ ਉਹ ਪੁਰਾਣਾ ਹੋ ਗਿਆ ਹੈ, ਉਹਦਾ ਅੰਤ ਹੈ। ਜੋ ਅੱਖਾਂ ਨਾਲ ਵੇਖ ਰਿਹਾ, ਅੰਦਰਲੀ ਅੱਖਾਂ ਨਾਲ ਵੇਖਣਾ ਪਏਗਾ ਪਰਮੇਸ਼ਰ ਨੂੰ। ਫਿਰ ਤੂੰ ਸਦਾ, ਨਾਨਕ ਭਗਤਾ ਸਦਾ ਵਿਗਾਸ ਸਦਾ ਤੂੰ ਆਨੰਦ ਚੜ੍ਹਦੀ ਕਲਾ 'ਚ ਰਹੇਗਾ। ਇੱਕ ਢਹਿੰਦੀ ਕਲਾ ਹੈ, ਇੱਕ ਚੜ੍ਹਦੀ ਕਲਾ ਹੈ। ਜਦੋਂ ਦੋ ਸ਼ਬਦ ਚੜ੍ਹਦੀ ਕਲਾ ਦੇ ਆਉਂਦੇ ਹਨ, ਸਰੀਰ 'ਚ ਜਾਨ ਆ ਜਾਂਦੀ ਹੈ। ਇਹ ਮੰਤਰ ਚੱਲੇਗਾ। ਤੂੰ ਆਪਣੇ ਆਪ ਨੂੰ ਸੰਭਾਲ, ਹੈਂਗ ਨਾ ਕਰ ਮਨ ਨੂੰ, ਫਾਲਤੂ ਨਾ ਸੋਚ, ਆਪਣੇ ਬਾਰੇ ਸੋਚ। ਤੂੰ ਮੋਦੀ ਬਾਰੇ ਕਿਉਂ ਸੋਚਦਾ ਹੈ? ਤੂੰ ਆਪਣੇ ਪਰਿਵਾਰ ਬਾਰੇ ਸੋਚ, ਆਪਣੇ ਘਰ ਬਾਰੇ ਸੋਚ, ਸਮਾਜ ਬਾਰੇ ਸੋਚ।
ਸੋ ਰੁੱਖ ਲਾਣੇ ਪੈਣਗੇ ਜੀ, ਪ੍ਰਦੂਸ਼ਣ ਘਟਾਉਣਾ ਪਏਗਾ ਜੀ, ਆਪਣੇ ਆਪ ਨੂੰ ਸਮਝਾਉਣਾ ਪਏਗਾ ਜੀ। ਇਹੀ ਭਗਤੀ ਹੈ, ਆਪਣੇ ਆਪ ਨੂੰ ਪ੍ਰੇਮ ਕਰਨਾ। ਸੋ ਜੇ ਕਿਸੇ ਨੂੰ ਪੈਰਾਂ ਤੇ ਖੜ੍ਹਾ ਦਈਏ, ਫਿਰ ਸਾਨੂੰ ਕੀ ਆਉਣਾ ਹੈ? ਅਸੀਂ ਆਹੁੰਦੇ ਹਾਂ ਗਾਹਕ ਬਣਿਆ ਰਹੇ। ਨਹੀਂ, ਸਾਰੇ ਅਸੀਂ ਗਾਹਕ ਹਾਂ ਜੀ। ਮੌਤ ਵੱਲ ਜਾ ਰਹੇ ਹਾਂ, ਮੌਤ ਸਾਡੇ ਸਿਰ ਤੇ ਹੈ, ਜਿਵੇਂ ਸ਼ਿਵ ਜੀ ਦੇ ਸਿਰ ਤੇ ਸੱਪ ਹੈ, ਉਹਨੇ ਡੰਗ ਮਾਰਨਾ ਹੈ। ਇੱਕ ਸਾਹ ਆਇਆ, ਦੂਜਾ ਨਾ ਆਇਆ, ਫਿਰ ਗੱਡੀ ਚੱਲਣੀ ਨਹੀਂ। ਸੋ ਇਹ ਪਾਣੀ ਦੀ ਬੂੰਦ ਟੱਪਦੀ ਹੈ, ਇੱਕ ਦਿਨ ਪਾਣੀ 'ਚ ਪਾਣੀ ਹੋ ਜਾਣਾ ਹੈ, ਜਲ 'ਚ ਜਲ ਹੋ ਜਾਣਾ ਹੈ। ਪਰਮੇਸ਼ਰ ਨੂੰ ਸਮਝਣਾ ਪਏਗਾ। ਜਪ ਕੀ ਹੈ? ਜਪ ਹੈ ਉਹਦਾ ਹੁਕਮ, ਜਾਪ ਹੈ ਉਹਦੀ ਅਕਲ, ਗਿਆਨ, ਫਿਰ ਧਿਆਨ। ਅੱਗੇ ਹੈ ਚੌਥੇ ਪਰ ਦਾ ਗਿਆਨ, ਜੋ ਵਿਰਲੇ ਨੂੰ ਸਮਝ ਆਉਂਦਾ ਹੈ ਜੀ। 94174 37746 ਜੀ।